ਹਾਂਜੀ ਸੱਜਣੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਚੱਲੇ ਸੀ ਬਰਨਾਲੇ ਨੂੰ ਤੇ ਭਗਤੇ ਭਾਈਕੇ ਦੇ ਵਿੱਚ ਆਪਾਂ ਨੂੰ ਇੱਕ ਅਜਿਹਾ ਟਰੈਕਟਰ ਵੇਖਣ ਨੂੰ ਮਿਲਿਆ, ਬਿਲਕੁਲ ਆਪਾਂ ਜਹਾਜ਼ ਹੀ ਕਹਿ ਸਕਦੇ ਹਾਂ ਤੇ ਪੰਜਾਬ ਦਾ ਸਭ ਤੋਂ ਅਨੋਖਾ ਟਰੈਕਟਰ ਹੋਊਗਾ। ਇਹਦੇ ਨਾਲ ਦੇ ਟਰੈਕਟਰ ਤੁਸੀਂ ਬਹੁਤ ਤਿਆਰ ਕੀਤੇ ਦੇਖੇ ਹੋਣਗੇ, ਪਰ ਇਹੋ ਜਿਹਾ ਟਰੈਕਟਰ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਇੱਕ ਵੀ ਨਹੀਂ ਮਿਲਿਆ ਹੋਣਾ। ਸਾਰੀ ਗੱਲਬਾਤ ਵੀ ਆਪਾਂ ਬਾਈਆਂ ਦੇ ਨਾਲ ਕਰਾਉਣੇ ਆ। ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ ਆਪਣਾ ਤੇ ਕਿਹੜਾ ਪਿੰਡ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਾਹਿਬ। ਅਰਸ਼ਦੀਪ ਸਿੰਘ ਹੈ ਜੀ ਮੇਰਾ ਨਾਮ। ਪਿੰਡ ਵੀਰੇ ਹਾਕਮ ਸਿੰਘ ਵਾਲਾ, ਬਠਿੰਡਾ ਜੀ।
ਹਾਕਮ ਸਿੰਘ ਵਾਲਾ ਬਠਿੰਡਾ ਪਿੰਡ ਆ। ਤੇ ਇਹ ਤੁਸੀਂ ਟਰੈਕਟਰ ਤਿਆਰ ਕੀਤਾ ਹਨਾ ਬਾਈ ਜੀ, ਤੇ ਫੁੱਲ ਰੀਝਾਂ ਨਾਲ ਸ਼ੌਂਕ ਨਾਲ ਟਰੈਕਟਰ ਤਿਆਰ ਕੀਤਾ।
ਹਾਂਜੀ ਬਾਈ।
ਇਹਦੀ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਦਈਏ। ਸਭ ਤੋਂ ਪਹਿਲਾਂ ਤਾਂ ਜੇ ਇਹਦੀ ਗੱਲ ਕਰੀਏ ਮਿਊਜ਼ਿਕ ਸਿਸਟਮ ਦੀ ਹੈ ਨਾ ਜੀ, ਦੂਰੋਂ ਹੀ ਲੱਗਿਆ ਦੀਂਦਾ ਟਰੈਕਟਰ, ਇੱਕ ਵੱਖਰੀ ਝਾਤੀ ਮਾਰਦਾ। ਜੇ ਆਪਾਂ ਗੱਲ ਕਰੀਏ ਜੀ ਕਿੰਨੇ ਇੰਚੀ ਜਾਂ ਕੀ ਹਿਸਾਬ ਕਿਤਾਬ ਆ ਜਿਹੜਾ ਇਹਦਾ ਮਿਊਜ਼ਿਕ ਸਿਸਟਮ ਕਿਹੜਾ ਲਾਇਆ ਜੀ?
ਇਹ ਪੰਦਰਾਂ ਇੰਚੀ ਛੇ ਬੇਸਾਂ ਵੀਰੇ, ਛੇ ਬੇਸਾਂ।
ਪੰਦਰਾਂ ਇੰਚੀ ਛੇ ਬੈਂਸਾਂ। ਇੱਧਰ ਆ ਜਾਓ ਮਾੜਾ ਜਿਹਾ ਜੀ, ਇੱਧਰ ਆ ਕੇ ਦਿਖਾ ਦਿਓ, ਆਪਾਂ ਤੁਹਾਨੂੰ ਦਿਖਾ ਦਈਏ। ਇੱਕ ਪੂਰੇ ਵੱਡੇ ਟਰੈਕਟਰ ਜਿੱਡਾ ਦਾ ਮਿਊਜ਼ਿਕ ਸਿਸਟਮ ਹੀ ਲੱਗਿਆ। ਤੇ ਕਿੱਥੋਂ ਲਗਵਾਇਆ ਵਾ ਤੁਹਾਡਾ ਇਹ?
ਇਹ ਵੀਰੇ ਸਿਸਟਮ ਜੌਲ ਤੇ ਲੱਗਿਆ ਤੋਂ ਲਵਾਇਆਗਾ, ਜਿਹੜੀ ਉੱਤੇ ਮਤਲਬ ਡੈਕੋਰੇਸ਼ਨ ਇਹ ਭੁੱਲਰ ਇਲੈਕਟ੍ਰੋਨਿਕਸ ਕੋਟੀ ਸੇ ਖਾਂ ਤੋਂ ਹੋਈ ਹੈ।
ਅੱਛਾ, ਕੋਟ ਈਸੇ ਖਾਂ ਤੋਂ ਜਿਹੜੀ ਇਹਦੀ ਮੋਡੀਫਿਕੇਸ਼ਨ ਕਰਾਈ ਆ।
ਹਾਂਜੀ, ਡੈਕ ਜੌਲ ਤੇ ਲਿਖਿਆ
ਤੇ ਜੌਲ ਵਾਲਾ ਧੱਲੇ ਕਿਆਂ ਵਾਲਾ ਮਸ਼ਹੂਰ ਤੁਸੀਂ ਪਹਿਲਾਂ ਵੀ ਸੁਣਿਆ, ਉਹ ਡੈਕ ਸਿਸਟਮ ਸਾਰਾ ਲੱਗਿਆ ਵਾ। ਕਿੰਨੇ ਕੁ ਚ ਪੈ ਗਿਆ ਬਾਈ ਇਹ ਆਪਾਂ ਨੂੰ?
ਇਹ ਵੀਰੇ ਸਾਰਾ ਸਾਰਾ ਰੇਟ ਦੱਸ ਦਿੰਦਾ ਵੀ ਮਤਲਬ ਸਾਰਾ ਕੁੱਲ ਮੋਡੀਫਿਕੇਸ਼ਨ ਤੇ ਕਿੰਨਾ ਖਰਚਾ ਆਇਆ।
ਡੈਕ ਡੈਕ ਦਾ ਜੇ ਦੱਸ ਦਈਏ।
ਡੈਕ ਵੀਰੇ ਢਾਈ ਤੋਂ ਪੌਣੇ ਤਿੰਨ ਦੇ ਵਿੱਚ ਵਿੱਚ ਪੈ ਗਿਆ, ਜਿੰਨਾ ਆਹ ਸਿਸਟਮ you ਪੈਪ ਤੇ ਲੱਗੇ ਸਨੇ ਛਤਰੀ, ਪੌਣੇ ਕੁ ਤਿੰਨ ਚ ਮੰਨ ਲਓ ਤੁਸੀਂ।
ਅੱਛਾ ਅੱਛਾ। ਤੇ ਇਹਦੇ ਟਾਇਰ ਆ ਜਿਹੜੇ, ਇਹ ਕਿੰਨੇ ਦੇ ਪਏ ਆ ਬਾਈ?
ਟਾਇਰ ਵੀਰੇ ਪੌਣੇ ਕੁ ਚਾਰ ਲੱਖ ਦੇ ਆਪਾਂ ਚਾਰ ਦੀ ਰੱਖ ਲਓ, ਚਾਰੇ ਪੈ ਗਏ ਆਪਾਂ ਨੂੰ, ਲੱਖ ਰੁਪਏ ਦਾ ਟਾਇਰ ਹੀ ਪੈ ਗਿਆ
ਚਾ ਮਤਲਬ ਚਾਰ ਲੱਖ ਦੇ ਚਾਰੇ ਟਾਇਰ ਪਏ ਆ।
ਟਾਇਰ ਹੀ। ਹਾਂਜੀ ਵੀਰੇ,
ਮਗਰਲੇ ਟਾਇਰ ਕਿੰਨੇ ਦੇ ਬਈ ਇਹ?
ਇਹ ਅਠੱਤੀ ਨੰਬਰ ਹੈ ਜੀ,
ਅਠੱਤੀ ਨੰਬਰ ਆ। ਤੇ ਜੇ ਅਗਲਿਆਂ ਦੀ ਗੱਲ ਕਰੀਏ ਤਾਂ ਜੀ
ਮੂਹਰਲੇ ਸੱਤ ਸੌ ਦਸ ਨੰਬਰ,
ਸੱਤ ਸੌ ਦਸ ਨੰਬਰ ਮੂਹਰਲੇ ਟਾਇਰ ਪਏ ਆ। ਜੇ ਆਪਾਂ ਬੰਦਾ ਖੜਾ ਕੋਲੇ ਦਿਖਾ ਦਈਏ, ਇੱਕ ਬੰਦਾ ਤਾਂ ਟਾਇਰ ਦੇ ਬਰੋਬਰ ਹੀ ਰਹਿ ਜਾਂਦਾ, ਇੰਨੀ ਟਰੈਕਟਰ ਦੀ ਦੂਰੋਂ ਧੱਕ ਪੈਂਦੀ ਆ। ਤੇ ਤਕਰੀਬਨ ਖਰਚਾ ਤੁਸੀਂ ਕਿੰਨਾ ਦੱਸਿਆ ਸੀ ਆਇਆ ਤੇ?
ਦਸ ਤੋਂ ਗਿਆਰਾਂ ਲੱਖ ਰੁਪਏ ਖਰਚਾ ਆ ਗਿਆ ਟਰੈਕਟਰ
ਦਸ ਤੋਂ ਗਿਆਰਾਂ ਲੱਖ ਰੁਪਈਆ ਉੱਪਰ ਉੱਪਰ ਆ ਗਏ।
ਉੱਪਰ ਉੱਪਰ ਮੋਡੀਫਿਕੇਸ਼ਨ।
ਜੇ ਆਪਾਂ ਕੁੱਲ ਮਿਲਾ ਕੇ ਵੀਹ ਲੱਖ 'ਚ ਪੈ ਗਿਆ ਉਹ ਟਰੈਕਟਰ ਸਾਰਾ ਹਨਾ।
ਹਾਂ, ਪੰਦਰਾਂ ਕੁ ਲੱਖ ਚ ਤੱਕ ਲਓ ਵੀਰੇ, ਹਨਾ ਤੇਰਾਂ ਮਾਡਲ ਟਰੈਕਟਰ ਆਪਣਾ। ਹਾਂਜੀ, ਨਵਾਂ ਨੌ ਲੱਖ ਰੁਪਏ ਚ ਪੈ ਜਾਂਦਾ ਵੀਰੇ।
ਤੇਰਾਂ ਮਾਡਲ ਆ। ਜੇ ਆਪਾਂ ਨਵੇਂ ਦੀ ਗੱਲ ਕਰੀਏ, ਨਵੇਂ ਦੇ ਹਿਸਾਬ। ਅੱਛਾ।
ਹਾਂ, ਨਗਦ ਕੈਸ਼, ਜੇ ਲੋਨ ਤੇ ਕਰਾਉਣਾ ਫਿਰ ਤਾਂ ਵੱਧ ਜਾ ਵੜਦਾ।
ਤੇ ਜੇ ਬਈ ਆਪਾਂ ਇਹਦੀ ਗੱਲ ਕਰੀਏ, ਕੱਲੀ ਮੋਡੀਫਿਕੇਸ਼ਨ ਵੀ ਕੀਤੀ ਆ ਕਿ ਵਿੱਚੋਂ ਕੋਈ ਇਹਦੀ ਪਾਵਰ ਵੀ ਵਧਾਈ?
ਨਹੀਂ ਵਿੱਚੋਂ ਵੀਰੇ ਪੰਪ ਦਾ ਹੀ ਕੰਮ ਕੀਤਾ ਥੋੜਾ ਜਿਹਾ, ਪੰਪ ਦੀ ਪਾਵਰ ਵਧਾਈ ਥੋੜੀ ਜਿਹੀ, ਬਾਕੀ ਰੀਜਨਲ ਹੀ ਸਾਰਾ ਹਾਲ।
ਅੱਛਾ ਅੱਛਾ, ਬਾਕੀ ਰੀਜਨਲ ਹੀ ਆ। ਜਿਵੇਂ ਕਈ ਪਾਵਰ ਪੂਵਰ ਨੂੰ ਵਧਾ ਦਿੰਦੇ ਇੰਜਨ ਦੀ।
ਹਾਂ ਵੀਰੇ, ਉਹ ਆਪਣੇ ਲੋੜ ਹੀ ਨਹੀਂ ਸੀ, ਆਪਾਂ ਕਿਹੜਾ ਇੰਨਾ ਕੰਮ ਦੇਣਾ ਗਾ।
ਅੱਛਾ ਅੱਛਾ। ਤੇ ਸ਼ੌਂਕੀਆ ਤੌਰ ਤੇ ਰੱਖਿਆ।
ਹਾਂਜੀ ਵੀਰੇ, ਸ਼ੌਂਕ ਦਾ
ਤੇ ਲੈ ਲੂ ਕੇ ਜਾਂਦੇ ਕਿਤੇ ਜਿਵੇਂ ਮੇਲਿਆਂ ਮੂਲਿਆਂ?
ਸਾਰੇ ਕਿਤੇ ਜਾਂਦੇ ਵੀਰੇ। ਹੁਣ ਫਤਿਹਗੜ੍ਹ ਸਾਹਿਬ ਮਿਲੇ ਸੀ, ਬਹੁਤ ਤਗੜਾ ਰਿਸਪੌਂਸ ਮਿਲਿਆ ਸਾਨੂੰ, ਬਹੁਤ ਜ਼ਿਆਦਾ।
ਬਹੁਤ ਵਧੀਆ ਰਿਹਾ ਫਤਿਹ।
ਅੱਛਾ, ਤੇ ਜ- ਮਤਲਬ ਜਿੰਨੇ ਵੀ ਸਾਰੇ ਮੇਲੇ ਆਉਂਦੇ ਆ ਨਾ?
ਸਾਰੇ ਵੀਰੇ ਹੁਣ ਮੁਕਤਸਰ ਜਾਵਾਂਗੇ ਮਾਘੀ ਦੇ ਮੇਲੇ ਤੇ, ਫਿਰ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ।
ਠੀਕ ਹੈ ਬਈ।
ਹਾਂਜੀ ਵੀਰੇ।
ਤੇ ਸ਼ੁਰੂ ਤੋਂ ਹੀ ਸ਼ੌਂਕ ਆ ਤੁਹਾਨੂੰ ਟਰੈਕਟਰਾਂ ਦਾ?
ਵੀਰੇ ਛੋਟੇ ਹੁੰਦੇ ਤਾਂ ਵੀਡੀਓ ਵੇਖਦੇ ਹੁੰਦੇ ਸੀ ਬਸ, ਉਸ ਤੋਂ ਬਾਅਦ ਸ਼ੌਂਕ ਪਿਆ ਵਾ ਬਸ ਕਰੀ ਜਾਂਦੇ ਰੀਝਾਂ ਪੂਰੀ ਜਿਵੇਂ ਜਿਵੇਂ ਜੇ ਭਾਰ ਚੱਲਦੀ ਆ।
ਅੱਛਾ, ਹੌਲੀ ਹੌਲੀ ਮਤਲਬ ਜਿਵੇਂ ਤਿਆਰ ਕਰੀ ਗਏ ਹਨਾ। ਹਾਂ ਹਾਂ, ਇਹ ਤਾਂ ਹੈ।
ਹਾਂਜੀ
ਤੇ ਕਿੰਨਾ ਕੁ ਟਾਈਮ ਲੱਗ ਗਿਆ ਸੀ ਬਾਈ ਤੁਹਾਨੂੰ ਤਿਆਰ ਕਰਨ ਤੇ?
ਇਹ ਵੀਰੇ ਛੇ ਕੁ ਮਹੀਨੇ ਹੋ ਗਏ ਸਾਨੂੰ ਲਗਾਤਾਰ ਲੱਗਿਆ ਨੂੰ, ਟਾਇਰ ਤੋਂ ਲੈ ਕੇ ਸਾਰਾ ਕੁਝ ਦੁਬਾਰਾ ਬਣਵਾਇਆ ਨਾ ਇਹਦਾ ਮਗਰਾੜ ਪਲੇਟਫਾਰਮ।
ਅੱਛਾ ਬਾਈ। ਅੱਛਾ,
ਛੇ ਕੁ ਮਹੀਨੇ ਹੋ ਗਏ ਹੁਣ ਜਾ ਕੇ ਪੂਰਾ ਹੋਇਆ ਜੀ।
ਇਹਦਾ ਪਲੇਟਫਾਰਮ ਵੀ ਬਾਈ ਬਹੁਤ ਸੋਹਣਾ ਲੱਗਿਆ ਵਾ, ਇਹ ਕਿੱਥੋਂ ਲਵਾਇਆ ਸੀ ਆਪਾਂ?
ਇਹ ਵੀਰੇ ਰਾਮਗੜੀਆ ਆਪਣਾ ਮਿੱਤਰ ਹੀ ਹੈਗਾ, ਰਾਜਵੀਰ ਦੀ ਦੁਕਾਨ ਹੈਗੀ ਤੇ ਇੱਕ ਭਗਤਾ ਭਾਈ ਕਾ ਵੀ ਆ, ਉਹਨੇ ਡਿਫਰੈਂਟ ਹੀ ਬਣਵਾਇਆ ਤੇ ਮਗਰਾੜ ਵੀ ਪੂਰੇ ਹੈਵੀ ਬਣਾਏ ਆ।
ਅੱਛਾ ਅੱਛਾ, ਆਹੋ, ਇਹ ਕਈਆਂ ਨੂੰ ਦਿੱਕਤ ਆ ਜਾਂਦੀ ਆ ਪਲੇਟਫਾਰਮ ਦੀ, ਲੱਗ ਜਾਂਦੇ ਆ, ਸਹੀ ਨਹੀਂ ਹੁੰਦੇ।
ਹਾਂਜੀ ਹਾਂਜੀ,
ਜਿਹੜੇ ਇਹਦੇ ਮਤਲਬ ਰੇਸ ਰੂਸ ਜਾਂ ਕਲੱਚ ਕਲੁੱਚ ਸਹੀ ਆ ਜਮਾਂ?
ਸਾਰਾ ਕੁਝ ਵੀਰੇ ਉਹਨੇ ਉਸ ਹਿਸਾਬ ਨਾਲ ਸੈਟਿੰਗ ਕੀਤੀ ਵੀ ਆ, ਪੂਰੀ ਮਤਲਬ ਓਰੀਜਨਲ ਟਾਈਪ ਸੈਟਿੰਗ ਕੀਤੀ ਵੀ ਆ।
ਅੱਛਾ ਅੱਛਾ। ਤੇ ਆ ਜਿਹੜੇ ਨਾਲ ਦੇ ਬਾਈ ਆ, ਇਹਨਾਂ ਨੇ ਵੀ ਸਾਥ ਦਿੱਤਾ ਤਿਆਰ ਕਰਵਾਉਣ ਚ?
ਹਾਂਜੀ ਵੀਰੇ, ਸਾਰੇ ਭਰਾਵਾਂ ਨੇ ਸਾਥ ਦਿੱਤਾ ਹੈਗਾ। ਹਾਂ ਆਪਣੇ ਮਿੱਤਰ ਆ ਕੈਫੇ ਵਾਲੇ, ਇਹ ਬਾਈਆਂ ਨੇ ਸਪੈਸ਼ਲ ਸੱਦਿਆ ਆਪਾਂ ਨੂੰ, ਇੱਥੇ ਆਏ ਪਹੁੰਚੇ ਅੱਜ ਆਪਾਂ।
ਅੱਛਾ ਅੱਛਾ, ਇਹ ਬਾਈ ਕੈਫੇ ਵਾਲੇ ਆ, ਆ ਦਾ ਜੈਕਸ ਕੈਫੇ ਵਾਲੇ, ਜੈਕਸ ਕੈਫੇ ਵਾਲੇ ਬਾਈ ਆ।
ਹਾਂਜੀ ਹਾਂਜੀ
ਇਹ ਵੀ ਸਾਰੇ ਬਾਈਆਂ ਦੇ ਸਹਿਯੋਗ ਨਾਲ ਹੀ ਹੁੰਦਾ ਨਾ, ਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਜੇ ਸਾਰੇ ਯਾਰਾਂ ਮਿੱਤਰਾਂ ਨਾਲ ਰਲ ਮਿਲ ਕੇ ਹੀ ਸਾਰਾ ਕੰਮ ਹੁੰਦਾ।
ਹਾਂਜੀ ਹਾਂਜੀ ਵੀਰੇ,
ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਬਾਈ ਦਾ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਾਈਆਂ ਦਾ ਇੰਸਟਾਗ੍ਰਾਮ ਵੀ ਮੈਂਸ਼ਨ ਕੀਤਾ ਵਾ, YouTube channel ਵੀ ਆ ਜਮਦੂਤ ਦਾ ਝੋਟਾ ਅੱਠ ਸੌ ਪਚਵੰਜਾ, ਬਾਈਆਂ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਇੰਸਟਾਗ੍ਰਾਮ ਤੇ YouTube
ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ ਬਾਈ। ਆਪਣਾ ਫੋਨ ਨੰਬਰ ਵੀ ਬੋਲ ਦਿਓ, ਕਈ ਵਾਰੀ ਕਿਸੇ ਨੇ ਕੋਈ ਪੁੱਛਣਾ ਹੁੰਦਾ।
ਆਪਣਾ ਵੀਰੇ ਬਾਹਠ ਅੱਠ ਤੇਤੀ ਤੇਤੀ ਇੱਕ ਸੌ ਪਚਾਸੀ, ਤੇਤੀ ਇੱਕ ਸੌ ਪਚਾਸੀ।
ਬਾਹਠ ਅੱਠ ਤੇਤੀ ਤੇਤੀ ਇੱਕ। ਤੇ ਕਮੈਂਟ ਕਰਕੇ ਵੀ ਸੱਜਣੋ ਜਰੂਰ ਦੱਸਿਓ ਕਿਵੇਂ ਦਾ ਟਰੈਕਟਰ ਲੱਗਿਆ। ਬਹੁਤ ਸੋਹਣੀ ਦੇਖਾ, ਇੱਥੇ ਰੋਡ ਦੇ ਉੱਤੇ ਖੜਾ, ਜਿੰਨੇ ਵੀ ਬੰਦੇ ਲੰਘਦੇ ਆ ਦੇਖ ਕੇ ਲੰਘਦੇ ਆ, ਫੋਟੋਆਂ ਕਰਾ ਕੇ ਲੰਘੇ ਬਹੁਤ ਬੰਦੇ। ਦੱਸਿਓ ਤੁਸੀਂ ਕਿਵੇਂ ਲੱਗਿਆ। ਧੰਨਵਾਦ ਸਾਰਿਆਂ ਦਾ।